ਵਾਹਿਗੁਰੂ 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 ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤੋ, ਸਾਡੇ ਪਿਆਰੇ ਵੀਰ, ਸਭ ਨੂੰ ਤੁਹਾਨੂੰ ਇੱਕ ਗੱਲ ਸੁਣਾਉਂਦੇ ਆ ਵੀ ਆਪਣੇ ਪੰਜਾਬ ਦੇ ਵਿੱਚ ਕੀ ਕੀ ਭਾਣੇ ਯਾਰ ਵਰਤ ਰਹੇ ਆ। ਹੁਣ ਆਪਾਂ ਗੱਲ ਕਰਦੇ ਆ ਕਲਯੁਗ ਦੀ, ਵੀ ਕਲਯੁਗ ਕਿੰਨਾ ਘੋਰ ਆਇਆ ਵਾ। ਕੋਈ ਕਿਸੇ ਨੂੰ ਸੋਚਦਾ ਨਹੀਂ, ਦੇਖਦਾ ਨਹੀਂ, ਬੋਲਣ ਲੱਗਿਆ ਨਹੀਂ ਦੇਖਦਾ, ਮਾਰਨ ਲੱਗਿਆ ਨਹੀਂ ਦੇਖਦਾ। ਤਾੜ ਤਾੜ ਗੋਲੀਆਂ ਚੱਲੀ ਜਾਂਦੀਆਂ ਪੰਜਾਬ 'ਚ, ਇੱਕ ਦੂਜੇ ਦਾ ਭਰੱਪਾ ਜਮਾਂ ਖਤਮ ਹੋਇਆ ਪਿਆ। ਰਸਤੇ 'ਚ ਕੋਈ ਟਾਈਮ ਨਹੀਂ ਇਕੱਲੇ ਦਾ ਤੁਰਨ ਦਾ, ਗੱਡੀ 'ਤੇ ਤਾਂ ਟਾਈਮ ਨਹੀਂ ਤੁਰਨ ਦਾ, ਆਪਣੀਆਂ ਬੁੜੀਆਂ ਲੈ ਕੇ ਨਹੀਂ ਤੁਰਨ ਦਾ ਟਾਈਮ। ਦੇਖੋ ਕੀ ਯਾਰ, ਹੁਣ ਆਪਾਂ ਬਣਾਉਣੇ ਸਰਕਾਰਾਂ ਕਾਹਦੇ ਵਾਸਤੇ ਹੁੰਦੇ ਆ? ਵੀ ਆਪਣੀ ਫੌਜ ਤੋਂ ਪੰਜਾਬ ਦੀ ਰਾਖੀ ਕਰਨਗੀਆਂ, ਪੰਜਾਬ ਦਾ ਬੋਲਬਾਲਾ। ਹੁਣ ਕਿੰਨੇ ਯਾਰ ਕੀ ਕੀ ਕੁਛ ਹੋਈ ਜਾਂਦਾ ਵਾ, ਕੋਈ ਪੁੱਛਦਾ ਹੀ ਨਹੀਂ ਪੰਜਾਬ ਦੇ ਵਿੱਚ। ਆਹ ਦੇਖ ਕੀ ਹਾਲ ਆ ਯਾਰ, ਵਿੱਚ ਗਾਲ 'ਤੇ ਗਾਲ ਕੱਢੀ ਜਾਂਦੇ ਆ ਲੋਕ, ਇੱਕ ਦੂਜੇ ਨੂੰ ਕੁੱਟੀ ਜਾਂਦੇ ਆ ਯਾਰ, ਜ਼ਮੀਨਾਂ ਪਿੱਛੇ ਲੜੀ ਜਾਂਦੇ ਆ, ਲੜ ਕੇ ਗੋਲੀਆਂ ਚਲਾਈ ਜਾਂਦੇ ਆ। ਕੋਈ ਜਨਾਨੀ ਨੇ ਬੰਦਾ ਮਾਰਤਾ, ਕੋਈ ਬੰਦੇ ਨੇ ਜਨਾਨੀ ਮਾਰਤੀ। ਪਹਿਲਾਂ ਤਾਂ ਅੱਗੇ ਹੀ ਪੰਜਾਬ ਦੇ ਵਿੱਚ ਕੀ ਹਾਲ ਆ, ਕੁੜੀਆਂ ਬਹੁਤ ਘੱਟ ਆ ਯਾਰ। ਕਿਹੜੇ ਰਾਹ ਨੂੰ ਚੱਲ ਪਿਆ ਪੰਜਾਬ ਯਾਰ। ਪੰਜਾਬੀਅਤ ਦੇਖ ਲਓ, ਤਾਹਾਂ ਦੇਖ ਲਓ, ਸੈਂਟਰ ਦੇ ਵਿੱਚ ਦੇਖ ਲਓ। ਹੁਣ ਆਪਣੇ ਅਕਾਲ ਤਖਤ ਦਾ ਸਾਹਿਬ ਦਾ ਦੇਖ ਲਓ ਤੁਸੀਂ, ਜਥੇਦਾਰ ਉਹ ਰੋਈ ਜਾਂਦੇ ਆ, ਸ਼੍ਰੋਮਣੀ ਅਕਾਲੀ ਦਲ ਉਹ ਰੋਈ ਜਾਂਦਾ, ਕਾਂਗਰਸ ਵਾਲੇ ਰੋਈ ਜਾਂਦੇ ਆ, ਆਮ ਪਾਰਟੀ ਵਾਲੇ ਰੋਈ ਜਾਂਦੇ ਆ। ਕੀ ਕਰਾਂਗੇ ਯਾਰ, ਲੋਕਾਂ ਦਾ ਕੀ ਬਣੂ? ਪੰਥ ਕਿਹੜੇ ਪਾਸੇ ਨੂੰ ਜਾ ਰਿਹਾ? ਪੰਥ ਨੂੰ ਯਾਰ ਕਿੱਧਰ ਨੂੰ ਧੱਕ ਰਹੇ ਆ ਆਪਣੇ? ਜੇ ਹੁਣ ਲਾ ਲਓ ਹਿਸਾਬ ਚੱਲ ਵੀ ਜਥੇਦਾਰ ਨੂੰ ਯਾਰ ਕੋਈ ਗੱਲ ਕਹਿ ਤੀ ਅਤੇ ਆਪਣਾ ਪੰਥ ਕਿਹੜੇ ਪਾਸੇ ਜਾਵੇ? ਕੀ ਕਰੇ ਯਾਰ, ਸੇਧ ਇਹਨਾਂ ਤੋਂ ਹੀ ਮਿਲਣੀ ਸੀ ਆਪਾਂ ਨੂੰ, ਇਹਨਾਂ ਨੇ ਆਪਾਂ ਨੂੰ ਸੇਧ ਦੇਣੀ ਸੀ। ਆਪਾਂ ਇਹਨਾਂ ਦੇ ਸਿਰ 'ਤੇ ਜਿਉਂਦੇ ਵੀ ਆਪਣਾ ਮੂਹਰੇ ਅੱਗੇ ਸਾਡੇ ਖਾਲਸੇ ਹੈਗੇ ਆ, ਸਾਡੀ ਸਿੱਖ ਕੌਮ ਦੇ ਆਗੂ ਹੈਗੇ ਆ। ਉਹਨਾਂ ਨੂੰ ਤਾਂ ਆਪ ਦਾ ਹੀ ਡਰ ਪਿਆ ਪਿਆ ਵੀ ਸਾਡਾ ਕੀ ਹਾਲ ਬਣਿਆ ਪਿਆ। ਉਹ ਇੱਕ ਦੂਜੇ ਦੇ ਕਿੱਡੇ ਕਿੱਡੇ ਵੱਡੇ ਵੱਡੇ ਦੂਸ਼ਣ ਯਾਰ। ਇਹੋ ਜਿਹੇ ਯਾਰ ਜਥੇਦਾਰ ਹੁੰਦੇ ਆ, ਇਹੋ ਜਿਹੇ ਆਪਣੇ ਪੰਥ ਦੇ ਮੂਹਰੇ ਆਗੂ ਹੁੰਦੇ ਜਿਹੜੇ ਇੱਕ ਦੂਜੇ 'ਤੇ ਐਡੇ ਐਡੇ ਦੂਸ਼ਣ ਲਾਉਣ। ਯਾਰ ਇੱਕ ਪਰਮੇਸ਼ਰ ਆ, ਪਰਮਾਤਮਾ ਜਿਹੜਾ ਬੇਦਾਗ ਹੈ। ਇਨਸਾਨ ਦੇ ਵਿੱਚ ਤਾਂ ਕੋਈ ਨਾ ਕੋਈ ਦਾਗ ਹੁੰਦਾ ਹੀ ਹੈ ਯਾਰ, ਚਾਹੇ ਉਹਦੇ 'ਚ ਬੋਲਣ ਦਾ ਹੋਵੇ, ਗਾਲ ਕੱਢਣ ਦਾ ਹੋਵੇ, ਕਿਸੇ ਨੂੰ ਵੱਧ ਘੱਟ ਕਹਿਣ ਦਾ ਹੋਵੇ। ਯਾਰ ਇਹੋ ਜਿਹੀਆਂ ਗੱਲਾਂ ਦਾ ਦੂਸ਼ਣ ਇੱਕ ਦੂਜੇ 'ਚ ਹੁੰਦੇ ਹੀ ਆ ਯਾਰ। ਇਨਸਾਨ ਦੇ ਵਿੱਚ ਤਾਂ ਗਲਤੀਆਂ ਦਾ ਪੂਤਲਾ ਇਨਸਾਨ, ਹੁਣ ਉਹਦੀਆਂ ਗਲਤੀਆਂ ਯਾਰ ਆਪਾਂ ਛੱਜ 'ਚ ਪਾ ਕੇ ਛੱਟਣੀਆਂ। ਜੇ ਕਿਸੇ ਇਨਸਾਨ ਨੇ ਗਲਤੀ ਕਰ ਲਈ ਯਾਰ, ਆਪ ਤੋਂ ਵੱਡਾ ਹੋ ਜਥੇਦਾਰ ਦੇ ਰੂਪ ਦੇ ਵਿੱਚ ਆ, ਅਤੇ ਉਹ ਵੀ ਦੇਖ ਤੂੰ ਆਪਾਂ ਫਿਰ ਉਹਨੂੰ ਗਲਤ ਬੋਲੀ ਜਾਂਦੇ ਹਾਂ। ਇਸ ਤਰ੍ਹਾਂ ਸਾਧ ਸੰਗਤ ਆਪਾਂ ਬਚ ਗਏ ਇਹਨਾਂ ਤੋਂ, ਪੰਜਾਬ ਦੇਖ ਆਪਣਾ ਆਪਦੇ ਪੰਜਾਬ ਨੂੰ ਬਚਾਈਏ। ਫਿਰ ਭਈਏ ਆ ਦਾੜ੍ਹੀ ਪੱਟੀ ਜਾਂਦੇ ਆ ਦੇਖ ਆਪਣੇ ਪੰਜਾਬੀਆਂ ਦੀ, ਕਿੰਨਾ ਜ਼ੋਰ ਲੱਗਿਆ ਪਿਆ ਯਾਰ, ਕੁੱਟਦੇ ਆ, ਮਾਰਦੇ ਆ। ਉਹ ਵੀ ਪੰਜਾਬੀ ਆਪਣੇ ਫਰਿਆਦਾਂ ਲਾਉਂਦੇ ਆ। ਕਿਹਦੇ ਕੋਲੇ ਲਾਉਂਦੇ ਆ? ਪੰਜਾਬੀਆਂ ਕੋਲੇ, ਵੀ ਸਾਨੂੰ ਇਹਨਾਂ ਤੋਂ ਬਚਾਓ। ਯਾਰ ਆਪਾਂ ਆਪ ਬਚੋ, ਇਹਨਾਂ ਦੇ ਕਰੋ ਯਾਰ, ਇਹਨਾਂ ਨੂੰ ਕਰੜੇ ਕਰੋ। ਜਦੋਂ ਪਹਿਲੀ ਗੱਲ ਤਾਂ ਇਹਨਾਂ ਨਾਲ ਪੰਗਾ ਨਾ ਲਵੋ ਯਾਰ। ਜੇ ਤੁਸੀਂ ਪੰਗਾ ਲੈਂਦੇ ਫਿਰ ਦੋ ਚਾਰ ਜਣੇ ਖੜ੍ਹ ਕੇ ਤਾਂ ਲਵੋ ਵੀ ਸਾਡੀ ਅਸੀਂ ਆਪਦੇ ਆਪ 'ਚ ਬੋਚ ਤਾਂ ਲਵਾਂਗੇ। ਜੇ ਤੁਸੀਂ ਹੁਣ ਉਹ ਚਾਰ ਜਣੇ, ਤੁਸੀਂ ਦੋ ਜਣੇ, ਫਿਰ ਚੌਂ ਨੇ ਤਾਂ ਤੁਹਾਨੂੰ ਢਾਉਣਾ ਹੀ ਹੈ। ਜਦੋਂ ਕਿਸੇ ਨੂੰ ਗਾਲ ਕੱਢੋਗੇ ਉਹ ਤਾਂ ਮੂਹਰੋਂ ਬੁੜਕ ਕੇ ਪਊਗਾ ਹੀ। ਹੁਣ ਕੁੱਤੇ ਨੂੰ ਸੌ ਰੋਟੀਆਂ ਪਾਈ ਚਲੋ, ਰੋਟੀਆਂ ਫਿਰ ਜਦੋਂ ਉਹਦੇ ਮੂਹਰੋਂ ਚੱਕਣ ਲੱਗੇ ਨਾ ਤਾਂ ਉਹਨੇ ਤੁਹਾਨੂੰ ਭੌਂਕਣਾ ਹੀ ਹੈ। ਉਹੀ ਹਾਲ ਇਹਨਾਂ ਦਾ ਭਈਆਂ ਦਾ। ਕਿੰਨਾ ਇਹਨਾਂ ਨੂੰ ਕੰਮ ਦੇ ਲਿਓ, ਕਿੰਨਾ ਕੁਛ ਕਰ ਲਿਓ, ਇਹਨਾਂ ਨੇ ਤੁਹਾਨੂੰ ਕੁੱਟਣਾ ਹੀ ਕੁੱਟਣਾ। ਇਹ ਤਾਂ ਇੱਕ ਪੰਜਾਬੀ ਦੇ ਮਗਰ ਪੰਜ ਪੰਜ ਹੋਏ ਪਏ ਅੱਜ, ਗਿਣ ਲਿਓ, ਗਿਣ ਲਿਓ ਮੇਰੇ ਵੀਰ, ਪੰਜਾਬੀ ਦੇ ਮਗਰ ਪੰਜ ਪੰਜ ਹੋਏ ਪਏ ਆ। ਤੁਸੀਂ ਸਮਾਂ ਥੋੜ੍ਹਾ ਜਿਹਾ ਹੋਰ ਠਹਿਰੋ, ਪੰਜਾਬ ਦਾ ਹਾਲ ਦੇਖਿਓ ਕੀ ਕਰਦੇ ਆ ਇਹ। ਆ ਇਹਨਾਂ ਨੇ ਤਾਂ ਵੋਟਾਂ ਲੈਣ ਦਿਆਂ ਮਾਰਿਆਂ ਨੇ ਆਧਾਰ ਕਾਰਡ ਬਣਾਏ, ਇਹਨਾਂ ਨੂੰ ਜ਼ਮੀਨਾਂ ਦਿੱਤੀਆਂ, ਪਲਾਟ ਦਿੱਤੇ, ਮੈਨੇਜਰ ਬਣਾਏ ਆ। ਬੈਂਕਾਂ ਦੇ ਵਿੱਚ ਵੀ ਇਹਨਾਂ ਦੇ ਇੱਕ ਬੋਲਬਾਲਾ ਹੀ ਆ। ਭੱਠੇ 'ਤੇ ਜਾ ਕੇ ਦੇਖ ਲਓ ਮੁਨੀਮ ਇਹ ਲੱਗੇ ਆ, ਫੈਕਟਰੀ 'ਚ ਜਾ ਕੇ ਦੇਖ ਲਓ ਮੈਨੇਜਰ ਮੁਨੀਮ ਇਹ ਲੱਗੇ ਆ, ਕਿਸੇ ਦੇ ਖੇਤ ਦੇ ਵਿੱਚ ਜਾ ਕੇ ਦੇਖ ਲਓ ਮਰੇਲੀ ਇਹ ਬਣਾਇਆ ਵਾ ਭਈਆ। ਆਪਾਂ ਤਾਂ ਇਹਨਾਂ ਨੂੰ ਵੱਡੀਆਂ ਵੱਡੀਆਂ ਫਾਜਤਾਂ ਦੇਈ ਬੈਠੇ ਹਾਂ, ਆ ਜਾ ਰਾਜੂ, ਆ ਜਾ ਫਲਾਨੇ, ਆ ਜਾ ਤੇ ਇਹੋ ਜਿਹੇ ਨਾਂ ਇਹੋ ਜਿਹੇ ਧਰੇ ਆ, ਉਹ ਚਾਂਵਲੇ ਪਏ ਆ ਨਾਂ ਸੁਣ ਸੁਣ ਕੇ। ਅਤੇ ਆਪਣੇ 'ਤੇ ਇਹਨਾਂ ਨੇ ਰੰਦਾ ਫੇਰਨਾ। ਆਹ ਜਿਹੜੀਆਂ ਆਪਾਂ ਚੱਲੀ ਜਾਂਦੇ ਹਾਂ ਨਾ ਚਾਲਾਂ, ਜੇ ਕਹਿੰਦੇ ਡੀ ਐਨ ਏ, ਇਹਨਾਂ ਨੇ ਤਾਂ ਡੀ ਐਨ ਏ ਬਲ ਬਦਲਾਉਣਾ ਆਪਣਾ ਪੰਜਾਬ ਦਾ ਡੀ ਐਨ ਏ। ਹੁਣ ਜੇ ਕਹੀ ਜਾਂਦੇ ਯਾਰ ਪੰਜਾਬ ਤਾਂ ਬੱਚਾ ਬਣਾਉਣ ਦੇ ਕਾਬਲ ਨਹੀਂ ਰਿਹਾ, ਕਿਉਂ ਨਹੀਂ ਰਿਹਾ ਯਾਰ? ਸਭ ਕੁਛ ਠੀਕ ਠਾਕ ਹੈ। ਇਹ ਤਾਂ ਇੱਕ ਬਦਨਾਮ ਕਰਕੇ ਆਪਾਂ ਨੂੰ ਇਹਨਾਂ ਨੇ ਹੋਸਪਿਟਲ ਲਿਆਉਣੇ ਆ ਇਹੋ ਜਿਹੇ।
ਜਿਹੜੇ ਇਹਨਾਂ ਦੇ ਭਈਆਂ ਦੇ ਹੋਣਗੇ, ਜਿਹੜੀਆਂ ਔਲਾਦਾਂ, ਇਹਨਾਂ ਨੇ ਆਪਣਾ ਡੀ ਐਨ ਏ ਬਦਲਣਾ, ਖੂਨ ਬਦਲ ਦੇਣਾ। ਆਹ ਕਈਆਂ ਦੇ ਘਰੇ ਜਮਾਂ ਭਈਆਂ ਵਰਗੇ ਲੱਖ ਜਵਾਕ ਆ, ਉਹ ਖੂਨ ਹੀ ਬਦਲਿਆ ਜਾਣਾ। ਅਤੇ ਆਪਣੇ ਪੰਜਾਬ ਨੂੰ ਬਦਨਾਮ ਪਤਾ ਕੀ ਕਰਦੇ ਆ? ਦੇਖੋ, ਕਹਿੰਦੇ ਇਹ ਤਾਂ ਬੱਚੇ ਬਣਾਉਣ ਦੇ ਲਾਇਕ ਨਹੀਂ ਰਹੇ, ਇਹ ਤਾਂ ਨਮਰਦ ਹੋ ਚੱਲੇ ਆ ਪੰਜਾਬੀ ਆ ਜਿਹੜੇ, ਆਹ ਗੱਲਾਂ ਬੋਲਦੇ ਆ। ਇਹ ਬਿਲਕੁਲ ਸਰਾਸਰ ਝੂਠ ਆ, ਸੌ ਪਰਸੈਂਟ ਦਾ ਸੌ ਪਰਸੈਂਟ। ਵਧੀਆ ਸਾਡੇ ਸੋਹਣੇ ਯਾਰ ਮੁੰਡੇ ਜੁੱਸਿਆਂ ਵਾਲੇ ਆ, ਘੋਲਾਂ ਵਾਲੇ ਦੇਖ ਲਓ, ਉਹਦੇ ਘੋਲਾਂ ਵਾਲੇ ਪਾਸੇ ਆ ਜੱਸੇ ਪੱਟੀ ਵਰਗੇ, ਪ੍ਰਿਤਪਾਲ ਫਗਵਾੜੇ ਵਰਗੇ, ਕਿੱਡੇ ਕਿੱਡੇ ਸੋਹਣੇ ਸੋਹਣੇ ਪਹਿਲਵਾਨ ਆ, ਕਿੰਨੇ ਕਬੱਡੀ ਦੇ ਪਲੇਅਰ ਆ। ਯਾਰ ਜੇ ਜ਼ਿੰਦਗੀ ਨੂੰ ਸਾਂਭ ਕੇ ਰੱਖਾਂਗੇ, ਹੁਣ ਆਹ ਬਾਜੀ ਜਾਂਡਾ ਦਾ ਮੁੰਡਾ ਦੇਖ ਲਓ, ਹੂੰ ਜੇ ਆਪਾਂ ਉਹਦੇ ਸਰੀਰ ਨੂੰ ਸਾਂਭਾਂਗੇ, ਚੰਗੀ ਖੁਰਾਕ ਹਵਾ ਖਾਵਾਂਗੇ, ਪ੍ਰੈਕਟਿਸ ਕਰਾਂਗੇ ਅਤੇ ਸਰੀਰ ਨੇ ਆਪੇ ਸੋਹਣਾ ਹੋਣਾ। ਚੰਗੀ ਖੁਰਾਕ ਖਾਵਾਂਗੇ, ਨਾ ਬਾਹਲੀਆਂ ਤਲੀਆਂ ਤੁਲੀਆਂ ਚੀਜ਼ਾਂ ਨਾ ਖਾਓ ਯਾਰ, ਆਪਦੀ ਘਰ ਦੀ ਰੋਟੀ ਖਾਓ, ਸ਼ਲਗਮ ਖਾਓ, ਗਾਜਰ ਖਾਓ, ਮੂਲੀ ਖਾਓ, ਕੇਲੇ ਸੰਤਰੇ ਖਾਓ ਯਾਰ। ਮੀਟ ਮੂਟ ਸ਼ਰਾਬ ਸ਼ਰੂਬ ਦਾ ਖਹਿੜਾ ਛੱਡੋ ਯਾਰ, ਕੁਛ ਨਹੀਂ ਇਹਨਾਂ ਦੇ ਵਿੱਚ। ਆਪਦੇ ਛੋਲੇ ਆ ਯਾਰ, ਕਾਬਲੀ ਛੋਲੇ ਆ, ਕਾਲੇ ਛੋਲੇ ਆ, ਭਿਉਂ ਭਿਉਂ ਕੇ ਉਹਨਾਂ ਨੂੰ ਖਾਓ ਯਾਰ। ਘੋੜੇ ਘੋੜੇ ਦਾ ਖਾਈਆ, ਇਕੱਲੇ ਛੋਲੇ ਹੀ ਹੈ, ਛੋਲਿਆਂ ਦਾ ਦਾਣਾ ਅਤੇ ਕਿੰਨਾ ਵਜਨ ਚੱਕਦਾ ਅਤੇ ਕਿੰਨਾ ਭੱਜਦਾ, ਕਿੰਨੀ ਦੌੜ ਆ, ਕਿੰਨਾ ਨਰੋਆ। ਅਤੇ ਇਹੀ ਹਾਲ ਆਪਣੇ ਸਰੀਰ ਦਾ ਵਾ। ਜੇ ਇਹਨੂੰ ਚੰਗੀ ਖੁਰਾਕ ਦੇਵਾਂਗੇ, ਪੌਸ਼ਟਿਕ ਤੱਤ, ਅਤੇ ਇਹਦੇ ਸਰੀਰ ਨੇ ਆਪੇ ਸੋਹਣਾ ਵਧੀਆ ਬਣਨਾ। ਆਪਾਂ ਤਾਂ ਯਾਰ ਤਲੀਆਂ ਚੀਜ਼ਾਂ ਦੇ ਆਪਣਾ ਅੱਡੇ 'ਤੇ ਲਾ ਲਓ, ਬੱਸ ਅੱਡੇ 'ਤੇ, ਹੁਣ ਇੱਥੇ ਲਾ ਲਓ ਆਪਣੇ ਜਿਹੜੇ ਕਿੰਨੇ ਗੋਲ ਗੱਪੇ, ਬਰਗਰ, ਬਰੈੱਡ, ਸਮੋਸਾ, ਟਿੱਕੀਆਂ, ਦੱਸ ਇਹ ਚੀਜ਼ਾਂ ਖਾਣ ਵਾਲੀਆਂ ਯਾਰ? ਇਹ ਆਪਣੇ ਅੱਗੇ ਬਜ਼ੁਰਗ ਖਾਂਦੇ ਹੁੰਦੇ ਸੀ, ਸੀਗੀਆਂ ਆਪਣੇ ਅੱਡਿਆਂ 'ਤੇ ਇਹ ਚੀਜ਼ਾਂ ਪਹਿਲਾਂ, ਅੱਜ ਤੋਂ ਤੀਹ ਪੱਚੀ ਤੀਹ ਚਾਲੀ ਸਾਲ ਪਹਿਲਾਂ। ਅੱਜ ਕਿਉਂ ਹੋ ਗਈਆਂ ਇਹ? ਇਹਨਾਂ ਚੀਜ਼ਾਂ ਨੇ ਪੰਜਾਬ ਨੂੰ ਬਰ ਬਦਨਾਮ ਕਰਿਆ ਅਤੇ ਬਰਬਾਦ ਕਰਿਆ। ਆਪਦੇ ਘਰ ਦੀ ਰੋਟੀ, ਮੇਥੇ ਵਾਲੀ ਰੋਟੀ ਬਣਾ ਕੇ ਖਾਓ ਯਾਰ ਵਧੀਆ। ਦਹੀਂ 'ਚ ਨੂਣ, ਕਾਲੀਆਂ ਮਿਰਚਾਂ ਪਾਓ ਯਾਰ, ਕਾਲੇ ਕਾਲੀ ਮਿਰਚ ਪਾਓ, ਲੂਣ ਪਾਓ, ਕਾਲਾ ਲੂਣ ਪਾ ਕੇ ਉਹਦੇ 'ਚ ਖਾਓ, ਲੱਸੀ 'ਚ ਪਾ ਕੇ ਪੀਓ ਯਾਰ। ਦਹੀਂ ਨਾਲ ਰੋਟੀ ਖਾਓ ਯਾਰ, ਲੂਣ ਮਿਰਚ ਵਾਲੀ ਰੋਟੀ ਲੈ ਲਓ, ਮੇਥਿਆਂ ਵਾਲੀ ਲੈ ਲਓ, ਗੰਢੇ ਨਾਲ ਖਾਓ ਯਾਰ ਰੋਟੀਆਂ, ਮਿੱਸੀਆਂ ਲਾਹ ਕੇ ਖਾਓ ਯਾਰ ਗੰਢੇ, ਜਿਵੇਂ ਅੱਗੇ ਬਜ਼ੁਰਗ ਖਾਂਦੇ ਸੀ ਲੱਸੀ ਨਾਲ ਅਤੇ ਗੰਢੇ ਨਾਲ। ਗੋਡੇ 'ਤੇ ਮਾਰ ਕੇ ਭੰਨੋ ਗੰਢਾ ਯਾਰ। ਇਹ ਚੀਜ਼ਾਂ ਆਪਣੀਆਂ ਪੰਜਾਬ ਦੀਆਂ ਯਾਰ, ਜਿਹੜੀਆਂ ਕਿ ਆਪਾਂ ਆਹ ਗੋਲ ਗੱਪਿਆਂ ਮਗਰ ਭੱਜ ਲਏ। ਲੈ ਦੱਸੋ, ਆਹ ਠੰਡੇ ਆ ਜਿਨ੍ਹਾਂ ਦੇ ਨਾਲ ਬਰਤਨ ਸਾਫ਼ ਕਰੇ ਜਾਂਦੇ ਆ, ਉਹਨਾਂ ਉਹ ਠੰਡਿਆਂ ਨਾਲ, ਉਹਨਾਂ ਨਾਲ ਜਿਹੜੇ ਪੀਣ ਨੂੰ ਦਿੰਦੇ ਆ ਅਤੇ ਉਹਨੇ ਫਿਰ ਅੰਦਰ ਧੋਤੇ, ਫੁੱਲੀ ਜਾਂਦਾ ਸਰੀਰ।
ਕਿੰਨੀ ਯਾਰ ਹੁਣ ਆਪਾਂ ਆਹ ਵੇਖੋ ਵਿਆਹਾਂ ਸ਼ਾਦੀਆਂ 'ਚ ਜਾਂਦੇ ਹਾਂ, ਗੁਲਾਬ ਜਾਮਣ ਇਹ ਸੀਗੀਆਂ ਬਜ਼ੁਰਗਾਂ ਵੇਲੇ ਪਹਿਲਾਂ ਕਿਤੇ ਇਹੋ ਜਿਹੀਆਂ ਚੀਜ਼ਾਂ? ਇਹ ਕਿੰਨੇ ਤਕੜੇ ਸੀ ਬਜ਼ੁਰਗ, ਮੁੱਧਕਰ ਚੱਕਦੇ ਸੀ, ਤੁਰ ਕੇ ਜਾਂਦੇ ਸੀ ਪੰਜਾਹ ਪੰਜਾਹ ਕਿਲੋਮੀਟਰ ਵਾਟ ਤੁਰ ਕੇ ਆ ਜਾਂਦੇ ਸੀ। ਹੂੰ ਹੈ ਕਿਸੇ ਦੇ ਵਿੱਚ ਪਾਵਰ? ਹੁਣ ਮੋਟਰਸਾਈਕਲ 'ਤੇ ਨਹੀਂ ਇੰਨੀ ਵਾਟ ਆਇਆ ਜਾਂਦਾ। ਕਿਉਂ ਪਾਵਰਾਂ ਸੀ? ਉਹ ਬਜ਼ੁਰਗ ਕੰਮ ਕਰਦੇ ਸੀ, ਘਰੇਲੂ ਖੁਰਾਕਾਂ ਖਾਂਦੇ ਸੀ, ਦੇਸੀ ਘਿਓ, ਦੁੱਧ, ਦਹੀਂ, ਵਧੀਆ ਰੋਟੀ ਖਾਣੀ ਆਪਦੀ। ਦੋ ਦੋ ਤਿੰਨ ਤਿੰਨ ਵੇਲੇ ਰੋਟੀਆਂ ਖਾਂਦੇ ਸੀ ਬਜ਼ੁਰਗ, ਦੁਪਹਿਰੇ ਖਾਣੀਆਂ, ਸੁਬਾਹ ਖਾਣੀਆਂ, ਸ਼ਾਮ ਨੂੰ ਖਾਣੀਆਂ। ਆਪਦੇ ਟਾਈਮ ਦੇ ਨਾਲ ਪੈ ਜਾਣਾ, ਟਾਈਮ ਦੇ ਨਾਲ ਤੜਕਿਓਂ ਉੱਠਣਾ। ਹੁਣ ਤਾਂ ਪਤਾ ਨਹੀਂ ਮੋਬਾਇਲ ਦੇਖੀ ਜਾਂਦੇ ਆ ਸਾਰੀ ਰਾਤ, ਅੱਧੀ ਰਾਤ ਉਹ ਨੀਂਦਾ ਤੁਰਿਆ ਫਿਰਦਾ ਬੰਦਾ। ਉਹ ਸਰੀਰ ਹੀ ਨਹੀਂ ਕੰਮ ਕਰਦਾ ਯਾਰ ਬੰਦੇ ਦਾ। ਜਦੋਂ ਸਹੀ ਟਾਈਮ ਸੌਣਾ ਨਹੀਂ, ਸਹੀ ਟਾਈਮ ਉੱਠਣਾ ਨਹੀਂ, ਉਦੋਂ ਉਹ ਸਰੀਰ ਦਾ ਜਿਹੜਾ ਸੰਤੁਲਤ ਆ ਉਹ ਵਿਗੜ ਜਾਂਦਾ। ਮਸ਼ੀਨਰੀ ਆ ਜਿਹੜੀ ਵਿੱਚੋਂ ਕੰਮ ਕਰਨੋਂ ਘੱਟ ਜਾਂਦੀ ਹੈ। ਜਿਹੜਾ ਇਨਸਾਨ ਸਹੀ ਸੌਂਦਾ, ਸਹੀ ਉੱਠਦਾ, ਸਹੀ ਪੈਂਦਾ, ਸਹੀ ਖੁਰਾਕ ਖਾਂਦਾ, ਅੱਜ ਉਹਦਾ ਸਰੀਰ ਦੇਖ ਲਓ ਤੁਹਾਡੇ ਨਾਲੋਂ ਅਲੱਗ ਹੋਊਗਾ। ਉਹ ਟੱਪੂ ਟੱਪੂ ਕਰੂ ਅਤੇ ਭੱਜ ਭੱਜੂ ਭੱਜੂ ਕਰੂ ਬੰਦਾ ਉਹ। ਤੁਸੀਂ ਤਾਂ ਯਾਰ ਬਲੈਲਰ ਜਿੱਥੇ ਬਹਿ ਗਿਆ ਕੋਈ ਬਲੈਲਰ ਵਾਂਗੂ ਮੁੜ ਕੇ ਉੱਠਿਆ ਹੀ ਨਹੀਂ ਜਾਂਦਾ। ਜਿੱਥੇ ਬਹਿ ਜਾਂਦਾ ਬੰਦਾ ਨਾ, ਜਿਵੇਂ ਬਲੈਲਰ ਨਹੀਂ ਮੋਟੇ ਜਿਹੇ ਹੁੰਦੇ ਆ ਉਹ ਕੁੱਕੜ ਜਿਹੇ, ਉਹ ਜਿੱਥੇ ਬਹਿ ਜਾਂਦੇ ਆ ਉੱਥੇ ਅਗਲਾ ਕੁਕੜੀ ਵਾਂਗੂ ਬੈਠਾ ਯਾਰ, ਕੋਈ ਗੱਲ ਨਹੀਂ ਬਾਤ ਨਹੀਂ, ਲੈ ਦੱਸ। ਕਈ ਉਵੇਂ ਬਹਿ ਕੇ ਉੱਠਦੇ, ਬੁੱਕਲਾਂ ਮੁੱਤੇ ਮਾਰੀਆਂ ਭੂਰਿਆਂ ਦੀਆਂ ਵੱਡੀਆਂ ਵੱਡੀਆਂ। ਉਹ ਯਾਰ ਐਂ ਨਾ ਸਰੀਰ ਜੇ ਬੰਦਾ ਜਿਹੜਾ ਬੰਦਾ ਪੱਚੀ ਤੀਹ ਸਾਲ ਦਾ ਬੰਦਾ ਯਾਰ, ਉਹ ਤਾਂ ਗਰਦ ਪੱਟਦਾ ਹਨੇਰੀ ਹੈ, ਉਹ ਤਾਂ ਹਨੇਰੀ ਆ ਜਿੱਧਰ ਨੂੰ ਉੱਠੂਗੀ। ਕੰਮ ਨੂੰ ਉਠਾ ਲਿਓ, ਭੱਜ ਲਿਓ, ਨੱਠ ਲਿਓ, ਕਿਤੇ ਆਉਣਾ ਜਾਣਾ, ਕੰਮ ਕਾਰ ਨੂੰ, ਬੋਲਣ ਚਾਲਣ ਨੂੰ। ਹੁਣ ਤਾਂ ਯਾਰ ਮੰਦਾ ਬੋਲਦੇ ਆ, ਚੰਗਾ ਖਾਂਦੇ ਆ। ਪਹਿਲੀ ਗੱਲ ਤਾਂ ਯਾਰ ਤੁਸੀਂ ਆਹ ਉਤਲੇ ਖਾਣੇ ਹੀ ਛੱਡ ਦਿਓ ਬਸ, ਮੈਂ ਜਾਂ ਸ਼ਰਤ ਲਾ ਲਓ ਮੇਰੇ ਨਾਲ, ਤੇ ਨਾ ਸਰੀਰ ਘੋੜੀਆਂ ਵਰਗੇ, ਨਿਗਾਹ ਤਾਂ, ਗੋਡੇ ਤਾਂ। ਆਹ ਗੋਡਿਆਂ ਦੇ ਜਿਹੜੇ ਆਪਾਂ ਨੂੰ ਚੱਕਰ ਪੈਂਦੇ ਆ, ਇਹ ਆਪਾਂ ਨੂੰ ਇਹ ਫਰੋ ਜਿਹੜਾ ਆਹ ਖਾਂਦੇ ਹਾਂ ਨਾ ਆਪਾਂ ਆਹ ਜੁਗਾੜ, ਇਹ ਇਹਦੇ ਨਾਲ ਹੀ ਹੋਇਆ ਵਾ। ਪਨੀਰ ਆ, ਪਨੀਰ ਦੇ ਵਿੱਚ ਕੀ ਪੈਂਦਾ? ਪਨੀਰ ਕਿਵੇਂ ਬਣਦਾ? ਪਨੀਰ ਨੂੰ ਪਹਿਲਾਂ ਤਾਂ ਪਾੜਦੇ ਆ ਨਿੰਬੂ ਦੇ ਸਾਥ ਨਾਲ ਜਾਂ ਤੇਜ਼ਾਬ ਨਾਲ, ਉਹ ਤੇਜ਼ਾਬ ਸਰੀਰ 'ਚ ਹੀ ਜਾਣਾ। ਉਹਦਾ ਪਾਟਿਆ ਹੋਇਆ ਪਨੀਰ, ਕਹਿਣਗੇ ਪਨੀਰ ਵਾਲੀ ਦਾਲ ਖਾਓ। ਉਹ ਪਤੰਦਰੋਂ ਤੁਸੀਂ ਇਕੱਲੇ ਆਲੂ ਪਾ ਲਓ, ਮਟਰਾਂ ਦੇ ਵਿੱਚ ਆਲੂ ਪਾ ਦੇ, ਸਾਦੀ ਦਾਲ ਘਰੇ ਬਣਾ ਕੇ ਖਾਵੋ, ਜਿਵੇਂ ਪਹਿਲਾਂ ਆਪਣੇ ਬੁੜੀਆਂ ਬਜ਼ੁਰਗ ਬਣਾਉਂਦੇ ਹੁੰਦੇ ਸੀ। ਉਬਲਵੇਂ ਆਲੂ ਅਤੇ ਵਿੱਚ ਮਟਰ ਪਾ ਕੇ ਦਾਲ ਬਣਾਓ, ਦੇਖੋ ਕੈਸੀ ਦਾਲ ਬਣਦੀ ਆ। ਸਾਗ ਬੁੜੀਆਂ ਕਿਵੇਂ ਰਿੰਨ੍ਹਦੀਆਂ ਸੀ ਕੱਚੀਆਂ ਤੌੜੀਆਂ 'ਚ ਯਾਰ, ਆਲਣ ਪਾਉਂਦੀਆਂ ਸੀ, ਘੋਟਣੀ ਹੁੰਦੀ ਸੀ ਉਹਦੇ ਨਾਲ ਉਹਨੂੰ ਘੋਟਦੀਆਂ ਸੀ। ਹੁਣ ਤਾਂ ਕੂਕਰ 'ਚ ਯਾਰ ਸਾਗ ਬਣਦੇ ਆ, ਸਾਗ ਵੀ ਕਦੇ ਕੂਕਰ 'ਚ ਬਣਿਆ?
ਰੋਟੀਆਂ ਤਾਂ ਯਾਰ ਅੱਗੇ ਤਵੀ 'ਤੇ ਲਾਹੁਣੀਆਂ, ਪਾਥੀਆਂ ਨਾਲ ਲਾਹੁਣੀਆਂ, ਲੱਕੜਾਂ ਨਾਲ ਲਾਹੁਣੀਆਂ, ਯਾਰ ਰੋਟੀ ਦਾ ਸਵਾਦ ਹੀ ਵੱਖਰਾ ਹੈ। ਦਲ ਵਾਲੀ ਰੋਟੀ ਹੁੰਦੀ ਸੀ ਬਜ਼ੁਰਗਾਂ ਦੀ, ਮਾਤਾਵਾਂ ਦੀ, ਮੱਕੀ ਦੀ ਹੋਣੀ ਜਾਂ ਕਣਕ ਦੀ ਹੋਣੀ। ਹੁਣ ਤਾਂ ਯਾਰ ਲਫੇੜੇ ਜਿਹੇ ਲਾਹ ਦਿੰਦੀਆਂ ਪੈਣਾ, ਉਹ ਊਂ ਸੁੱਕੇ ਪਏ ਹੁੰਦੇ, ਜਦੋਂ ਅੱਧੇ ਘੰਟੇ ਬਾਅਦ ਖਾਓ ਖਾਧੀਆਂ ਹੀ ਨਹੀਂ ਜਾਂਦੀਆਂ। ਤਿੰਨ ਤਿੰਨ ਰੋਟੀਆਂ, ਤਿੰਨਾਂ ਤਿੰਨਾਂ ਦਿਨਾਂ ਦੀਆਂ ਰੋਟੀਆਂ ਖਾ ਲੈਂਦਾ ਸੀ ਇਨਸਾਨ। ਆ ਸਾਡੇ ਬਜ਼ੁਰਗ ਨੇ ਚਟਣੀ ਨਹੀਂ ਖਾਈ ਜਾਣੀਆਂ, ਆ ਬੈਠੇ ਬੇ ਬੇਹੀਆਂ ਰੋਟੀਆਂ ਹੀ ਖਾਈ ਜਾਣਾ ਚਟਣੀ ਨਾਲ, ਐਂ ਪਿਆ ਸੀ ਘੋੜੇ ਵਰਗਾ। ਸਾਡੇ ਚਾਚੇ ਤਾਏ ਹੋਣੀ, ਗੁਰਦਿਆਲ ਚਾਚਾ ਸਾਡਾ, ਅਮਰ ਚਾਚਾ, ਬਿਸ਼ਨ ਤਾਇਆ, ਆਹ ਹੋਰ ਵੀ ਬਜ਼ੁਰਗ ਆਪਣੇ ਲਾ ਲਓ ਸਾਰੇ ਆਲੇ ਦੁਆਲੇ ਦੇ, ਲੱਤਰ ਚਾਚੇ ਵਰਗੇ ਸੀ, ਆਪਣੇ ਛੋਟੂ ਹੋਣੀ ਸੀ, ਬਾਚੇ ਹੋਣੀ ਸੀ। ਕਹੇ ਜਿਹੇ ਪਏ ਸੀ ਯਾਰ ਇਹ ਕੀ ਖਾਂਦੇ ਸੀ? ਇਹ ਬਰਗਰ ਖਾਂਦੇ ਸੀ? ਘਰ ਦੀ ਲੱਸੀ, ਘਰ ਦਾ ਦੁੱਧ, ਘਰ ਦੀ ਰੋਟੀ, ਘਰ ਦੇ ਗੰਢੇ, ਘਰ ਦਾ ਸਾਗ, ਗੰਨੇ ਚੂਪਣੇ, ਛੱਲੀਆਂ ਚੱਬਣੀਆਂ, ਖੇਤਾਂ 'ਚ ਕੰਮ ਕਰਨੇ, ਹਲਟ ਹੱਕਣੇ, ਲਾਂਗੇ ਦੇ ਗੱਡੇ ਲੱਦਣੇ ਲਾਹੁਣੇ, ਉਹਨਾਂ ਨੂੰ ਕੱਢਣਾ, ਫਲਿਆਂ ਨਾਲ ਕੱਢਣੇ, ਤੂੜੀਆਂ ਢੋਣੀਆਂ ਦੋੜਿਆਂ 'ਚ ਪੰਡਾਂ 'ਚ ਪਾ ਪਾ, ਅੰਦਰ ਲਿੱਦਣੀ ਤੂੜੀ, ਲਿੱਦੜ ਕੇ ਪਾਉਣੀ ਵੀ ਸਾਰੇ ਸਿਆਲ ਦੀ ਤੂੜੀ ਪੈ ਜੇ। ਇਹੋ ਜਿਹੇ ਕੰਮ ਕਰਦੇ ਸੀ ਤਾਂ ਤਕੜੇ ਸੀ। ਹੁਣ ਤਾਂ ਯਾਰ ਊਈਂ ਬੁਰਾ ਹਾਲ ਹੋਇਆ ਪਿਆ ਆਪਣਾ, ਤਾਂ ਊਈਂ ਬੁਰਾ ਹਾਲ ਹੋਇਆ ਪਿਆ ਯਾਰ। ਵਿਹਲੇ ਹੀ ਮੋਬਾਇਲ ਦੇਖੀ ਜਾਂਦੇ ਹਾਂ, ਰੋਟੀ ਖਾਣ ਦਾ ਕਿਸੇ ਕੋਲ ਟਾਈਮ ਨਹੀਂ ਯਾਰ। ਜੇ ਮਾਤਾ ਕਹਿੰਦੀ ਰੋਟੀ ਖਾ ਲਾ, ਖਾਣਾ ਟਾਈਮ ਜਾਂ ਮੈਚ ਦੇਖ ਲਾਂ, ਦੇਖ ਲਾ ਮੈਚ। ਫਿਰ ਕਿਹੋ ਜਿਹੀਆਂ ਗੱਲਾਂ ਆਈ ਜਾਂਦੀਆਂ ਯਾਰ। ਇੱਕ ਨੂੰਹ ਆਪਦੀ ਸੱਸ ਨੂੰ ਕੁੱਟੀ ਜਾਂਦੀ ਆ, ਦੰਦੀਆਂ ਵੱਢਦੀ ਆ ਯਾਰ ਉਹਦੀਆਂ ਲੱਤਾਂ 'ਤੇ, ਪੱਟਾਂ 'ਤੇ, ਹੱਥਾਂ 'ਤੇ, ਸਿਰ 'ਚ ਲਫੇੜੇ ਮਾਰਦੀ ਆ, ਵਾਲ ਪੱਟੀ ਜਾਂਦੀ ਆ, ਘਸੁੰਨ ਮੂੰਹ 'ਤੇ ਮਾਰਦੀ ਆ, ਕਿੰਨਾ ਜਲੀਲ ਕਰੀ ਜਾਂਦੀ ਆ ਯਾਰ ਉਹਨੂੰ। ਇਹੋ ਜਿਹੇ ਕੰਮ ਆ ਯਾਰ ਆਪਣਾ ਪੰਜਾਬ ਇਹ ਥੋੜ੍ਹੋ ਆ ਇਹ ਪੰਜਾਬ ਆਪਣਾ। ਕਦਰ ਕਰੋ ਯਾਰ, ਆਪਦੇ ਰਿਸ਼ਤਿਆਂ ਦੀ ਕਦਰ ਕਰੋ। ਇਹ ਨਹੀਂ ਥਿਆਉਣੇ ਯਾਰ, ਮੁੜ ਕੇ ਜਦੋਂ ਚਲੇ ਜਾਂਦੇ ਨਾ, ਕਿਰਾਂ ਹੱਥ 'ਚੋਂ ਨਿਕਲ ਜਾਂਦੇ ਆ। ਇਹ ਪੁੱਛ ਕੇ ਦੇਖੋ ਜਿਨ੍ਹਾਂ ਦੀਆਂ ਮਾਵਾਂ ਹੈ ਨਹੀਂ ਅਤੇ ਪਿਤਾ ਹੈ ਨਹੀਂ ਗੇ, ਭੈਣਾਂ ਹੈ ਨਹੀਂ, ਭੈਣਾਂ ਬਿਨਾਂ ਭਰਾ ਰੋਂਦੇ ਆ ਅਤੇ ਭਰਾਵਾਂ ਬਿਨਾਂ ਭੈਣਾਂ ਰੋਂਦੀਆਂ। ਦੇਖੋ ਪੁੱਛ ਕੇ ਜਿਨ੍ਹਾਂ ਦੇ ਹੈ ਨਹੀਂ ਗੇ। ਮਿਆਂ ਮਾਂ ਪਿਓ ਤੋਂ ਬਿਨਾਂ ਹਨੇਰਾ ਘੁੱਪ ਹਨੇਰਾ ਹੈ। ਇੱਕ ਦਿਨ ਨਾ ਹੋਊ ਤਾਂ ਤੈਨੂੰ ਡਿੱਗੇ ਪਏ ਨੂੰ ਕੋਈ ਇਹਦਾ ਬੋਲਬਾਲਾ ਹੀ ਤੈਨੂੰ ਸੁਨੇਹਾ ਦੇ ਦੂਗਾ ਵੀ ਉੱਠ ਖੜ੍ਹ ਪੁੱਤ, ਕੋਈ ਨਹੀਂ, ਕੁਛ ਨਹੀਂ ਹੁੰਦਾ, ਤੂੰ ਹੋ ਕਾਇਮ। ਹੱਲਾਸ਼ੇਰੀ ਦੇਊ ਮਾਂ ਪਿਓ ਦਾ ਬੋਲ।
ਜਿਨ੍ਹਾਂ ਦੇ ਹੈ ਨਹੀਂ ਉਹਨਾਂ ਨੂੰ ਪੁੱਛ ਕੇ ਦੇਖੋ, ਉਹ ਰੋਂਦੇ ਆ। ਠੀਕ ਆ, ਜਾਣਾ ਇੱਥੋਂ ਸਭ ਨੇ ਆ, ਰਹਿਣਾ ਇੱਥੇ ਕਿਸੇ ਨੇ ਨਹੀਂ, ਆਪਾਂ ਵੀ ਨਹੀਂ ਰਹਿਣਾ। ਪਰ ਜਿੰਨਾ ਚਿਰ ਜਿਉਂਦੇ ਯਾਰ, ਉਨਾ ਚਿਰ ਆਪਣੇ ਰਿਸ਼ਤਿਆਂ ਦੀ ਕਦਰ ਕਰੋ। ਇੱਥੇ ਛੱਡ ਜਾਣਾ ਸਭ ਕੁਛ, ਕੁਛ ਨਹੀਂ ਆਪਾਂ ਨਾਲ ਲੈ ਕੇ ਜਾਣਾ। ਨਾ ਉਹ ਬੱਚਿਆਂ ਨੇ ਜਿਹਨਾਂ ਦੀ ਖਾਤਰ ਲੜਦੇ ਆ, ਨਾ ਉਹਨਾਂ ਨੇ ਨਾਲ ਜਾਣਾ, ਨਾ ਜਿਹੜਾ ਪੈਸੇ ਦੀ ਖਾਤਰ ਲੜਦੇ ਆ, ਨਾ ਤੇਰੇ ਨਾਲ ਉਹ ਪੈਸੇ ਨੇ ਜਾਣਾ ਯਾਰ। ਤੇਰੇ ਨਾਲ ਤਾਂ ਚੰਗੇ ਅਸੂਲਾਂ ਨੇ, ਚੰਗੇ ਬੋਲ ਵਾਲੇ ਨੇ ਤੇਰੇ ਨਾਲ ਜਾਣਾ ਯਾਰ। ਜੇ ਕੋਈ ਚੰਗਾ ਬੱਚਾ ਨਾ, ਕੋਈ ਬੱਚਾ ਬੁਲਾਉਂਦਾ, ਚਾਚਾ ਸਤਿ ਸ੍ਰੀ ਅਕਾਲ, ਤਾਇਆ ਸਤਿ ਸ੍ਰੀ ਅਕਾਲ, ਬਾਬਾ ਸਤਿ ਸ੍ਰੀ ਅਕਾਲ, ਉਹ ਪੁੱਛੀਦਾ ਵੀ ਇਹ ਕਿਹਦਾ ਬੇਟਾ ਹੈ ਯਾਰ, ਕਿੰਨਾ ਦਾ ਬੱਚਾ, ਕਿੰਨਾ ਸੋਹਣਾ ਸੰਸਕਾਰ ਦਿੱਤਾ ਯਾਰ, ਇਹਨੂੰ ਬੁਲਾਉਂਦਾ ਭੱਜ ਕੇ ਆਪਾਂ ਨੂੰ। ਇੱਕ ਕੋਲ ਦੀ ਲੰਘ ਜਾਂਦੇ ਆ, ਪਤਾ ਨਹੀਂ ਕੌਣ ਆ ਕੌਣ ਨਹੀਂ, ਕੌਣ ਹੈਗਾ ਕੌਣ ਨਹੀਂ। ਅਸੀਂ ਤਾਂ ਯਾਰ ਆਪ ਤੋਂ ਛੋਟੇ ਨੂੰ ਵੀ ਬੁਲਾਉਂਦੇ ਹਾਂ, ਆਪ ਤੋਂ ਵੱਡੇ ਨੂੰ ਵੀ ਬੁਲਾਉਂਦੇ ਹਾਂ। ਸੁਣਾ ਬਾਈ ਕੀ ਹਾਲ ਹੈ, ਸੁਣਾ ਚਾਚਾ ਕੀ ਹਾਲ ਹੈ, ਸੁਣਾ ਫਲਾਣਿਆ ਕੀ ਹਾਲ ਹੈ। ਕੁਛ ਨਹੀਂ ਘਟਦਾ ਤੇਰਾ ਬੁਲਾਏ ਬਿਨਾਂ, ਫਾਇਦਾ ਹੀ ਹੋਊ, ਨੁਕਸਾਨ ਨਹੀਂ ਹੁੰਦਾ। ਹੁਣ ਬਹੁਤੇ ਬੰਦੇ ਆ ਯਾਰ, ਬਸ ਉਹ ਕੋਲ ਦੀ ਲੰਘ ਜਾਣਾ, ਉਹਨਾਂ ਨੂੰ ਪਤਾ ਹੀ ਨਹੀਂ ਕੌਣ ਜਾਂਦਾ ਕੌਣ ਨਹੀਂ ਜਾਂਦਾ, ਨਾ ਆਪਦੇ ਵਿੱਚ ਹੀ ਬਸ ਤੁਰੇ ਤੁਰ ਜਾਓ ਯਾਰ, ਕਿਸੇ ਨੇ ਕੀ ਲੈਣਾ, ਕਿਸੇ ਨੇ ਕੁਛ ਨਹੀਂ ਲੈਣਾ, ਜਾ ਵੜੋ ਜਾ ਵੜੋ, ਪਰ ਉਹ ਚੰਗੇ ਖਿਆਲਾਂ ਦਾ ਜਵਾਬ ਜ਼ਰੂਰ ਮਿਲੂਗਾ। ਸ਼ਾਬਾਸ਼, ਜਿਉਂਦਾ ਰਹਿ ਪੁੱਤ। ਜਦੋਂ ਕੋਈ ਬੰਦਾ ਬੁਲਾਉਂਦਾ ਨਾ ਕਿਸੇ ਨੂੰ, ਤਾਂ ਪਤਾ ਨਹੀਂ ਅੰਦਰੋਂ ਕਿੰਨਾ ਸੀਸ ਜਿਹੜਾ ਬੰਦੇ ਦਾ ਹਿਰਦਾ ਖਿੜਦਾ, ਖਿੜੇ ਹਿਰਦੇ ਦੇ ਵਿੱਚੋਂ ਸੀਸ ਪਤਾ ਨਹੀਂ ਕਿਹੋ ਜਿਹੀ ਨਿਕਲ ਜਾਣੀ ਹੈ। ਜਿਉਂਦਾ ਰਹਿ ਬੇਟਾ, ਚੜ੍ਹਦੀ ਕਲਾ ਰੱਖੇ ਤੈਨੂੰ ਰੱਬ। ਪਤਾ ਨਹੀਂ ਕਿਹੜੇ ਵੇਲੇ ਦੇ ਲੱਗ ਜਾਣੇ ਆ। ਇਹੋ ਜਿਹੀਆਂ ਗੱਲਾਂ ਤਾਂ ਕਹਿੰਦੇ ਆ ਵੀ ਆਪਦੇ ਬੱਚਿਆਂ ਨੂੰ ਪੂਰੇ ਸੰਸਕਾਰ ਵਧੀਆ ਦਿਆ ਕਰੋ ਵੀ ਬੇਟਾ ਆਪ ਤੋਂ ਵੱਡੇ ਨੂੰ ਬੁਲਾਉਣਾ, ਛੋਟੇ ਨਾਲ ਪਿਆਰ ਕਰਨਾ, ਬਾਪ ਤੋਂ ਬਜ਼ੁਰਗਾਂ ਦੇ ਪੈਰੀਂ ਹੱਥ ਲਾਉਣਾ। ਇਹ ਕਰਮਾਂ ਨਾਲ ਮਿਲਦੇ ਆ ਬਜ਼ੁਰਗ ਵੀ। ਅੱਜ ਤਰਸਦੇ ਆ ਜਿਹੜੇ ਆਪਣੇ ਡਿਉਢੀ 'ਤੇ ਬਜ਼ੁਰਗ ਬੈਠੇ ਹੁੰਦੇ ਸੀ, ਉਹਨਾਂ ਨੂੰ ਯਾਦ ਕਰ ਕਰਕੇ ਰੋਂਦੇ ਆ ਵੀ ਉਹ ਕਿਸੇ ਟਾਈਮ ਡਿਉਢੀ 'ਤੇ ਬੈਠੇ ਹੁੰਦੇ ਸੀ ਅਤੇ ਉਹਨਾਂ ਦੇ ਕੋਲ ਦੀ ਜਦੋਂ ਲੰਘਦੇ ਸੀ ਤਾਂ ਜੀਅ ਲੱਗਦਾ ਸੀ ਵੀ ਠੀਕ ਆ ਸਾਡੇ ਬਾਪੂ ਬੈਠੇ ਆ। ਅੱਜ ਉਹ ਹੈ ਨਹੀਂ ਅਤੇ ਯਾਦ ਕਰਦੇ ਆ ਉਹਨਾਂ ਨੂੰ। ਸਮਾਂ ਮਿੱਤਰੋ ਤੁਹਾਡਾ ਵੀ ਆਉਣਾ, ਪਰ ਅੱਜ ਜਿਹੜਾ ਸਮਾਂ ਕਿਉਂ ਬਦਲਿਆ? ਕਿਉਂਕਿ ਆਪਾਂ ਮੋਬਾਈਲਾਂ 'ਚ ਅੱਗੇ ਵਧੂ ਜ਼ਿੰਦਗੀ 'ਚ ਪੈ ਗਏ ਹਾਂ। ਬਜ਼ੁਰਗਾਂ ਦਾ ਪਿਆਰ ਘਟਾ ਤਾ ਆਪਾਂ ਇਹਨਾਂ ਮੋਬਾਈਲਾਂ ਨੇ, ਮੋਬਾਇਲ ਹੀ ਦੇਖੀ ਜਾਂਦੇ ਹਾਂ। ਜਿੰਨਾ ਚਿਰ ਇਹ ਮੋਬਾਇਲ ਨਹੀਂ ਸੀ ਆਇਆ, ਉਨਾ ਚਿਰ ਕਿੰਨਾ ਸਤਿਕਾਰ ਸੀ, ਕਿੰਨਾ ਪਿਆਰ ਸੀ। ਵਿਆਹ, ਦਿਨ ਸੁੱਧ, ਗਿੱਧੇ, ਭੰਗੜੇ, ਤੀਆਂ, ਮੇਲੇ ਕਿੰਨੇ ਵਧੀਆ ਲੱਗਦੇ ਹੁੰਦੇ ਸੀ। ਅੱਜ ਇਹਨਾਂ ਮੋਬਾਈਲਾਂ ਨੇ ਜਮਾਂ ਜਖਣਾ ਕੱਢ ਕੇ ਰੱਖਤੀ ਪੰਜਾਬ ਦੀ ਯਾਰ। ਚੰਗੇ ਵੀ ਹੈਗੇ ਆ, ਪਰ ਇਹਨਾਂ ਦਾ ਮਾੜਾ ਬ ਆਪਾਂ ਬਾਹਲਾ ਲੈ ਲਿਆ।
ਕੋਈ ਰਿਸ਼ਤੇਦਾਰ ਆਇਆ, ਆਪਾਂ ਮੋਬਾਇਲ ਦੇਖੀ ਜਾਂਦੇ ਹਾਂ, ਉਹ ਆਇਆ, ਚਾਹ ਪੀ ਲਈ, ਬਹਿ ਗਿਆ, ਦੋ ਗੱਲਾਂ ਕਰੀਆਂ, ਮੁੜ ਜਾਣਾ ਉਹਨੇ ਬਸ। ਉਹ ਵੀ ਮੋਬਾਇਲ ਦੇਖੀ ਜਾਂਦਾ, ਆਪਾਂ ਵੀ ਮੋਬਾਇਲ ਦੇਖੀ ਜਾਂਦੇ ਹਾਂ। ਆਹ ਹੋਰ ਹੀ ਕੁਛ ਵਿਆਹ ਆ ਗਏ, ਵਿਆਹ ਦੇ ਵਿੱਚ ਜਾਗੋ ਆ ਗਈ, ਲੈ ਦੱਸ ਭੱਜੋ ਸਾਰੇ ਇੱਥੇ ਗੱਡੀਆਂ ਲੈ ਕੇ, ਰਾਤ ਨੂੰ ਸ਼ਰਾਬਾਂ ਸ਼ਰੂਬਾਂ ਪੀ ਕੇ, ਮੀਟ ਮੂਟ ਖਾ ਕੇ ਫੇਰ ਭੱਜੋ ਘਰ ਨੂੰ। ਦੱਸ ਯਾਰ, ਇਹੋ ਜਿਹੇ ਪਹਿਲਾਂ ਬਜ਼ੁਰਗਾਂ ਵੇਲੇ ਇਹ ਸਮਾਂ ਕਿੱਥੇ ਸੀ? ਆਉਂਦੇ ਸੀ ਯਾਰ, ਜਾਗੋ ਕੱਢਦੇ ਸੀ, ਕਿਸੇ ਦੇ ਘਰੀਂ ਲੈ ਕੇ ਜਾਂਦੇ, ਸ਼ਰੀਕੇ ਵਾਲੇ ਘਰਾਂ 'ਚ ਰਹਿੰਦੇ ਸੀ ਲੋਕ, ਮਾਮੀਆਂ ਚਾਚੀਆਂ ਤਾਈਆਂ ਆਪਦੇ ਪਿੰਡ ਰਹਿੰਦੀਆਂ ਹੁੰਦੀਆਂ ਸੀ, ਮੰਜੇ ਇਕੱਠੇ ਕਰਕੇ ਲਿਆਉਣੇ, ਲੀੜੇ ਇਕੱਠੇ ਕਰਕੇ ਲਿਆਉਣੇ ਉਹਨਾਂ ਵਾਸਤੇ। ਰਾਤ ਨੂੰ ਗੱਲਾਂ ਕਰਨੀਆਂ ਬੁੜੀਆਂ ਨੇ, ਅੱਧੀ ਅੱਧੀ ਰਾਤ ਤਾਈਂ ਬੈਠੇ ਨੇ, ਗੀਤ ਗਾਈ ਜਾਣੇ ਯਾਰ ਵਿਆਹਾਂ ਦੇ ਵਿੱਚ। ਅੱਜ ਇਕੱਲਾ ਘਰ ਵਾਲਾ ਰਹਿ ਜਾਂਦਾ, ਇਕੱਲੀ ਕੁੜੀ ਵਾਲਾ ਉਹਦੇ ਵਿੱਚ ਸ ਆਪਣੇ 'ਚ ਪੈਲਸ ਦੇ ਵਿੱਚ ਇਕੱਲਾ ਪਰਿਵਾਰ ਕੁੜੀ ਵਾਲਾ, ਸਭ ਸ਼ਗਨ ਪਾ ਕੇ ਭੱਜੇ ਆਉਂਦੇ ਆ। ਕਿੰਨਾ ਪ੍ਰਬੰਧ ਤੁਸੀਂ ਉਹਨਾਂ ਦਾ ਕਰ ਲਿਓ ਯਾਰ, ਸ਼ਾਮ ਤਾਈਂ ਖਾਣ ਪੀਣ ਪਹਿਨਣ ਬਹਿਣ ਦਾ ਇੱਕ ਨਹੀਂ ਬਚੂ ਤੁਹਾਡੇ ਕੋਲੇ। ਸਭ ਰਿਸ਼ਤੇ ਰੁਸ਼ਤੇਦਾਰ ਆਪਦੇ ਗੱਡੀਆਂ 'ਤੇ ਜਾਣਾ, ਦੂਰ ਜਾਣਾ, ਨੇੜੇ ਜਾਣਾ, ਫਲਾਨਾ ਸ਼ਗਨ ਪਾਇਆ ਚਾਰ ਵਜੇ, ਚੱਲ ਵੀ ਸਾਢੇ ਚਾਰ ਵਜੇ ਤੁਰ ਪਏ ਸੀ ਵੀ ਅਸੀਂ ਤਾਂ। ਉਹ ਹਿੱਟੇ ਮੂੰਹ ਯਾਰ, ਸੋਨੂੰ ਉਹਨਾਂ ਨੇ ਇੰਨਾ ਕੁ ਲੱਖਾਂ ਰੁਪਈਆ ਯਾਰ ਤੁਹਾਡੀ ਖਾਤਰ ਖਰਚਿਆ। ਬਹਿ ਜਾਓ ਯਾਰ, ਇੱਕ ਰਾਤ ਰਹਿ ਪਓ ਇਹਨਾਂ ਕੋਲੇ ਯਾਰ, ਇਹਨਾਂ ਨਾਲ ਬਹਿ ਕੇ ਗੱਲਾਂ ਬਾਤਾਂ ਕਰ ਲਓ, ਤੁਹਾਡੇ ਰਿਸ਼ਤੇਦਾਰ ਆ ਯਾਰ। ਨਹੀਂ, ਇਹ ਚੀਜ਼ਾਂ ਬਜ਼ੁਰਗ ਲੈ ਗਏ ਨਾਲ ਹੀ, ਉਹਨਾਂ ਵੇਲੇ ਸੀ। ਅੱਜ ਤੋਂ ਨਾ ਜਿਹੜੇ ਪਝੱਤਰ, ਸਤੱਤਰ, ਛਿਹੱਤਰ ਦੇ ਵਿਆਹ ਸੀ, ਅੱਸੀ ਤਾਈਂ, ਪਚਾਸੀ ਤਾਈਂ, ਨੱਬੇ ਤਾਈਂ ਵੀ ਸੀ, ਉਹ ਵਿਆਹ ਸੀ ਅਸਲ। ਉਹਨਾਂ ਵਿਆਹਾਂ ਦੇ ਵਿੱਚ ਪਿਆਰ ਵੀ ਸੀ। ਜੇ ਕੋਈ ਘਰ ਰੁੱਸਿਆ ਹੁੰਦਾ ਸੀ ਤਾਂ ਬੁਰਜ ਬਜ਼ੁਰਗ ਜਾ ਕੇ ਲੈ ਕੇ ਆਉਂਦੇ ਹੁੰਦੇ ਸੀ ਘਰੇ, ਵੀ ਚੱਲ ਮੈਂ ਲੱਗਦਾ ਮੂਹਰੇ, ਚੱਲ ਕਿਵੇਂ ਨਹੀਂ ਤੁਰੂ ਉਹ। ਇੱਕ ਦੂਜੇ ਦਾ ਪਿਆਰ ਐਂ ਵਧਾਉਂਦੇ ਸੀ, ਆਖੇ ਵੀ ਲੱਗਦੇ ਸੀ ਲੋਕ। ਪਤਾ ਲੱਗਦਾ ਆ ਮਾਮੇ ਆ, ਆ ਭੂਆ ਆ, ਫੁੱਫੜ ਆ। ਰੁੱਸਦੇ ਹੁੰਦੇ ਸੀਗੇ ਭੂਆ ਫੁੱਫੜ ਹੋਣੀ, ਮਾਮੇ ਚਾਚੇ ਤਾਏ ਮਨਾ ਕੇ ਲਿਆਉਂਦੇ ਹੁੰਦੇ ਸੀ। ਉਹ ਤਾਂ ਸਮੇਂ ਚੰਗੇ ਸੀ, ਮਨਾਉਣ ਦੇ ਵਿੱਚ ਵੀ ਕੋਈ ਸੀ ਯਾਰ, ਉਹ ਗੱਲਾਂ ਬਾਤਾਂ ਪਿਆਰ ਸੀਗੇ। ਰੁੱਸਦਾ ਵੀ ਪਿਆਰ ਵਾਲਾ ਹੀ ਹੁੰਦਾ ਵੀ ਮੈਨੂੰ ਮਨਾ ਕੇ ਲਿਆਉਣਗੇ, ਦੂਜੇ ਨੂੰ ਰੁੱਸਣ ਦੀ ਵੀ ਲੋੜ ਨਹੀਂ। ਇਹੋ ਜਿਹੀਆਂ ਗੱਲਾਂ ਮਿੱਤਰੋ ਪੰਜਾਬ ਦੀਆਂ ਨਹੀਂ ਮਿਲਣਗੀਆਂ, ਨਹੀਂ ਮਿਲਣਗੀਆਂ। ਜਿਹੜਾ ਹੁਣ ਸਮਾਂ ਚੱਲ ਰਿਹਾ, ਇਹ ਤੋਂ ਵੀ ਨਾਜ਼ੁਕ ਸਮਾਂ ਆ ਰਿਹਾ, ਇੱਕ ਨਾਜ਼ੁਕ। ਉਹਦੇ ਆਪਾਂ ਹੋਰ ਪਛਤਾਵਾਂਗੇ ਵੀ ਯਾਰ ਇਹ ਕੀ ਹੋ ਗਿਆ। ਨਾਲੇ ਹੋ ਸਕਦਾ ਆਪਾਂ ਪੰਜਾਂ ਸੱਤਾਂ ਸਾਲਾਂ 'ਚ ਜ਼ਿੰਦਗੀ ਰਹਿ ਗਈ ਤਾਂ ਦੇਖ ਹੀ ਲਵਾਂਗੇ, ਇੱਦੂ ਵੀ ਨਾਜ਼ੁਕ ਆਉਣਾ। ਹਜੇ ਤਾਂ ਪਛਾਣਦੇ ਹੀ ਹਾਂ ਥੋੜ੍ਹਾ ਥੋੜ੍ਹਾ ਰਿਸ਼ਤੇ ਨੂੰ, ਫਿਰ ਇਹ ਵੀ ਪਛਾਣਨੋਂ ਹਟ ਜਾਣਾ ਆਪਾਂ, ਇਹ ਵੀ ਇਕੱਠ ਹੋਣੋਂ ਹਟ ਜਾਣੇ ਆ। ਪਹਿਲੀ ਗੱਲ ਤਾਂ ਵਿਆਹ ਹੀ ਹੋਣੋਂ ਹਟ ਜਾਣੇ ਆ ਯਾਰ, ਰਹਿ ਕੀ ਗਿਆ ਪੰਜਾਬ ਦੇ ਵਿੱਚ।
ਕੋਈ ਨਹੀਂ ਰਹਿ ਗਿਆ, ਬਸ ਸਤਨਾਮ ਹੋ ਗਈ। ਸਭ ਬਾਹਰ ਜਿੱਥੇ ਬੈਠੇ ਆ, ਦੋਹਤੇ ਪੋਤੇ ਸਭ ਨਿਊਜ਼ੀਲੈਂਡ, ਆਸਟ੍ਰੇਲੀਆ, ਕੈਨੇਡਾ, ਅਮਰੀਕਾ ਬੈਠੇ ਆ ਬਸ। ਪੰਜਾਬ ਆ ਬਾਈ ਖਾਲੀ ਆ। ਪੰਜਾਬ 'ਤੇ ਤਾਂ ਰਾਜ ਕਰਨ ਵਾਲੇ ਆ ਕੇ ਬੈਠ ਗਏ, ਆਪਾਂ ਨੂੰ ਨਹੀਂ ਪਤਾ ਲੱਗਿਆ, ਬੈਠ ਗਏ ਉਹ। ਹੁਣ ਨਹੀਂ ਆਪਾਂ ਕੁਛ ਕਰ ਸਕਦੇ ਬਸ। ਆਪਣੇ ਤਾਂ ਬੰਦੇ ਯਾਰ ਆਪਦੇ ਹੀ ਕੰਮ ਛੱਡ ਕੇ, ਆਪਾਂ ਤਾਂ ਆਪ ਹੀ ਛੱਡ ਕੇ ਕੰਮ, ਉਹਨਾਂ ਦਾ ਰਾਜ ਕਰਨਾ ਹੀ ਆਪਣੇ 'ਤੇ। ਬੈਂਕ 'ਚ ਚਲੇ ਜਾਓ ਭਈਆ, ਭੱਠੇ 'ਤੇ ਚਲੇ ਜਾਇਓ ਭਈਆ, ਖੇਤ 'ਚ ਚਲੇ ਜਾਇਓ ਭਈਆ, ਦੁਕਾਨ 'ਤੇ ਚਲੇ ਜਾਇਓ ਭਈਆ, ਕੱਪੜਿਆਂ ਵਾਲੀਆਂ ਦੁਕਾਨਾਂ 'ਤੇ ਚਲੇ ਜਾਓ ਭਈਏ। ਤੁਹਾਨੂੰ ਜੇ ਉਹ ਇਹਨਾਂ ਤੋਂ ਬਿਨਾਂ ਕੋਈ ਹੋਰ ਮਿਲਿਆ ਤੁਹਾਨੂੰ ਫੜ ਲਿਓ। ਰੇਹੜੀਆਂ 'ਤੇ ਕੋਈ ਚੀਜ਼ਾਂ ਖਾਣੀਆਂ ਭਈਏ, ਫਲ ਫਰੂਟ ਲੈਣਾ ਭਈਏ। ਦੱਸ ਦਿਓ ਵੀ ਜਿੱਥੇ ਤੁਹਾਡਾ ਬੋਲਬਾਲਾ ਵਾ, ਕਰ ਦਿਓ ਨੰਗਾ ਪੰਜਾਬ ਨੂੰ, ਕਰ ਦਿਓ ਲੰਡਾ, ਭਾਜੋ ਜਿੱਥੇ ਜਾਣਾ ਜਾਓ ਯਾਰ, ਫੇਰ ਨਾ ਪਛਤਾਇਓ ਵੀ ਸਾਡਾ ਪੰਜਾਬ ਸੀਗਾ। ਪੰਜਾਬ ਨੇ ਤਾਂ ਪੰਜਾਬ ਹੀ ਰਹਿਣਾ, ਪਰ ਤੁਸੀਂ ਨਹੀਂ ਪੰਜਾਬੀ ਰਹਿਣਾ। ਇਹ ਤਾਂ ਕਿਹਾ ਕਰਾਂਗੇ ਵੀ ਕਿਸੇ ਦਿਨ ਇੱਥੇ ਪੰਜਾਬ ਹੁੰਦਾ ਸੀ, ਕਿਹਾ ਕਰਨਗੇ। ਜਿਵੇਂ ਜੈਨ ਵਾਲੇ ਚਲੇ ਗਏ ਨਾ, ਜੈਨ ਗਏ ਰਸ਼ੀਆ ਰੂਸ਼ੀਆ 'ਚ ਜਾ ਵੜੇ ਸਾਰੇ, ਚੀਨ 'ਚ ਜਾ ਵੜੇ, ਅਤੇ ਆਈਂ ਜਿਹੜਾ ਆਪਣਾ ਸਿੱਖ ਕੌਮ ਹੈ ਬਾਹਰ ਅਮਰੀਕਾ ਕੈਨੇਡਾ 'ਚ ਵੀ ਮਿਲੂ, ਪਰ ਝੰਡੇ ਤਾਂ ਜ਼ਰੂਰ ਝੂਲਦੇ ਆ ਸਾਰੇ ਦੇਸ਼ਾਂ 'ਚ, ਪਰ ਪੰਜਾਬ ਖਾਲੀ ਹੋ ਚੱਲਿਆ। ਬੈਠੇ ਸਾਰੇ ਦੇਸ਼ਾਂ 'ਚ ਹੀ ਆਪਾਂ, ਇਹੋ ਜਿਹੀ ਗੱਲ ਨਹੀਂ, ਬੋਲਬਾਲਾ ਵਾ ਸਿੱਖਾਂ ਦਾ, ਝੰਡੇ ਗੱਡੇ ਵੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਹੈ, ਨਿਸ਼ਾਨ ਸਾਹਿਬ ਝੂਲਦੇ ਆ, ਨਗਰ ਕੀਰਤਨ ਨਿਕਲਦੇ ਆ, ਬਾਣੀਆਂ ਪੜ੍ਹੀਆਂ ਜਾਂਦੀਆਂ, ਅਖੰਡ ਪਾਠ ਹੁੰਦੇ ਆ, ਪਰ ਪੰਜਾਬ ਖਾਲੀ ਹੈ। ਇੱਥੋਂ ਦੇ ਨਗਰ ਕੀਰਤਨਾਂ 'ਚ ਰੌਣਕਾਂ ਹੈ ਨਹੀਂ। ਵਹੀਰਾਂ ਜਾਂਦੀਆਂ ਸੀ, ਕਿੱਥੇ ਆ ਵਹੀਰਾਂ ਹੁਣ? ਉਹ ਉਹ ਮਾਰੀਆਂ ਚੱਕ ਕੇ। ਸਤਿਨਾਮ ਵਾਹਿਗੁਰੂ। ਹਜੇ ਵੀ ਮੇਰੇ ਵੀਰ ਯਾਰ ਪੰਜਾਬੀਓ, ਮੁੜੋ ਯਾਰ ਪੰਜਾਬ ਨੂੰ, ਆ ਕੇ ਆਪਦੇ ਪੰਜਾਬ 'ਚ ਸੋਹਣੇ ਕਾਰੋਬਾਰ ਖੋਲ੍ਹੋ ਯਾਰ, ਵਧੀਆ ਕੋਈ ਦੁਕਾਨਾਂ ਪਾ ਲਓ ਯਾਰ, ਕੋਈ ਖੇਤੀ ਕਰ ਲਓ ਚੰਗੀ, ਪੜ੍ਹੇ ਲਿਖੇ ਆ ਕੇ ਚਾਰ ਪੈਸੇ ਬਣੇ ਵੇ ਆ, ਟਰੈਕਟਰ ਵਧੀਆ ਇੱਕ ਦੋ ਦਾ ਕੋਈ ਪੂਰਾ ਜਾਣੀ ਆਪਦੀ ਡਿਸਿਪਲਿਨ ਦੇ ਵਿੱਚ ਖੇਤੀ ਕਰੋ, ਚਾਰ ਛਿੱਲੜ ਕਮਾਓ, ਬੱਚਿਆਂ ਨੂੰ ਖਵਾਓ, ਮਾਂ ਪਿਓ ਨੂੰ ਸਾਂਭੋ, ਆਪਦੇ ਨੂੰ ਆ ਕੇ ਵਿੱਚ ਰਹੋ, ਖੜੋ, ਇਹਦੇ ਬੈਠੋ। ਮਰ ਜਾਣਗੇ ਇਹ ਇੱਥੇ, ਮਾਂ ਪਿਓ ਨੂੰ ਕੁੱਟੀ ਜਾਂਦੇ। ਦੇਖੋ ਯਾਰ ਆਹ ਲਾ ਕੇ ਲਟੇਰੇ, ਜਿਹਦੇ ਘਰੇ ਮਾਈ ਬਾਪ ਇਕੱਲੇ ਬੈਠੇ ਆ, ਪਤਾ ਨਹੀਂ ਕਿੱਧਰ ਦੀ ਆ ਕੇ ਵੜ ਵੁੜ ਜਾਂਦੇ ਆ, ਵੜ ਕੇ ਉਹਨਾਂ ਨੂੰ ਕੁੱਟਦੇ ਆ, ਮਾਰਦੇ ਆ, ਸਮਾਨ ਲੁੱਟਦੇ ਆ। ਜੇ ਯਾਰ ਤੁਸੀਂ ਇੱਥੇ ਹੋਵੋਗੇ, ਇਹਨਾਂ ਨੂੰ ਤਾਂ ਬਚਾ ਲਓਗੇ। ਇਹ ਤਾਂ ਆਪਦੇ ਜਿੰਨਾ ਇਹਨਾਂ ਨੇ ਜਾਣਾ ਯਾਰ, ਚੰਗੇ ਸਾਹ ਲੈ ਕੇ ਚਲੇ ਜਾਣ, ਨਹੀਂ ਤਾਂ ਡਰ ਹੀ ਡਰ ਆ ਯਾਰ, ਪਤਾ ਨਹੀਂ ਕਿਹੜੇ ਵੇਲੇ ਕੋਈ ਆ ਵੜੇ।
ਆਪਦੇ ਕਾਰੋਬਾਰ ਚਲਾਓ, ਆਪਦੇ ਸ਼ਰੀਕਿਆਂ 'ਚ ਬਸੋ ਰਸੋ ਯਾਰ। ਆਪਦੇ ਜਦੋਂ ਆਉਂਦੇ ਆਪਦੇ ਸਾਰੇ ਸ਼ਰੀਕਾਂ ਵਾਲਿਆਂ ਦੇ ਘਰੇ ਜਾਓ ਯਾਰ, ਮਿਲ ਕੇ ਆਓ ਜਾ ਕੇ। ਆਪਾਂ ਤਾਂ ਯਾਰ ਉਹ ਵੀ ਜਾਣੋਂ ਹਟ ਗਏ, ਇੱਕ ਦੂਜੇ ਦੇ ਜਾਂਦੇ ਨਹੀਂ। ਅੱਗੇ ਆਪਣੇ ਲੋਕ ਇੱਕ ਦੂਜੇ ਦੇ ਆਉਂਦੇ ਜਾਂਦੇ ਸੀ ਸਾਰੇ। ਜੇ ਕਿਸੇ ਨੇ ਆਉਣਾ ਨਾ ਘਰਾਂ ਦੇ ਘਰਾਂ ਦੇ ਵਿੱਚੋਂ ਆਪਦੇ ਸਾਰੇ ਸ਼ਰੀਕੇ 'ਚ ਜਾ ਕੇ ਮਿਲ ਕੇ ਆਉਣਾ ਵੀ ਮੇਰੇ ਚਾਚੇ ਤਾਏ ਆ, ਮੇਰੀਆਂ ਚਾਚੀਆਂ ਮਾਸੀਆਂ। ਹੁਣ ਤਾਂ ਯਾਰ ਇਹ ਵੀ ਆਪਾਂ ਹਟ ਗਏ ਬਸ, ਨਾ ਕੋਈ ਕਿਸੇ ਦੇ ਆਉਂਦਾ, ਨਾ ਕੋਈ ਕਿਸੇ ਦੇ ਬਾਈ ਜਾਂਦਾ। ਜਦੋਂ ਕੋਈ ਆਉਂਦਾ ਨਹੀਂ ਤੇ ਦੂਜਾ ਜਾਂਦਾ ਵੀ ਨਹੀਂ। ਪਤਾ ਨਹੀਂ ਮਾਣ ਹੰਕਾਰ ਯਾਰ ਕਾਹਦੇ ਹੋ ਗਏ ਇਹ। ਜਿਹੜਾ ਸਿਆਣਾ ਬੰਦਾ ਯਾਰ ਉਹ ਤਾਂ ਇਹ ਮਾਣ ਨਹੀਂ ਕਰਦਾ, ਜਾਂ ਮੈਂ ਬਾਹਰੋਂ ਚਾਹੇ ਮੈਂ ਅੰਦਰੋਂ ਕਿੱਥੋਂ ਆਇਆ। ਇਹ ਤਾਂ ਯਾਰ ਕਮਾਈ ਆ ਦੁਨੀਆ ਦੀ, ਕੋਈ ਲੋਕ ਇੱਧਰ ਕਰੀ ਜਾਂਦਾ, ਕੋਈ ਉੱਧਰ ਉੱਧਰ ਕਰੀ ਜਾਂਦੇ ਆ। ਜੇ ਚਾਰ ਛੱਲੜ ਆਪਣੇ ਕੋਲੇ ਬਣ ਗਏ ਨਾ ਯਾਰ, ਇਹਨਾਂ ਦਾ ਕੋਈ ਮਾਣ ਨਹੀਂ ਬਾਈ, ਕੋਈ ਪੈਸੇ ਦਾ ਨਾ ਕਿਸੇ ਨੇ ਸੋਥੋਂ ਮੰਗਣੇ ਆ, ਨਾ ਆਪਾਂ ਕਿਸੇ ਨੂੰ ਦੇਣੇ ਆ। ਇੰਨਾ ਹੀ ਆ ਬਸ, ਉਹਦੇ ਨਾਲ ਤੁਸੀਂ ਬੋਲ ਚਾਲ ਹੀ ਚੰਗੀ ਕਰ ਲਓ ਤੁਹਾਡੇ ਬਸ ਅਗਲਾ ਕਹਿੰਦਾ ਯਾਰ ਹਾਂ ਸਾਡਾ ਫਲਾਨਾ ਨੇੜੇ ਦਾ ਆਇਆ ਸੀ ਯਾਰ। ਕਦੇ ਵੀ ਆਪਾਂ ਬਾਹਰੋਂ ਆਉਂਦੇ ਹਾਂ, ਸਾਲ ਦੋ ਸਾਲ ਚੌਂ ਸਾਲਾਂ ਬਾਅਦ ਪਹਿਲਾਂ ਆ ਕੇ ਪੁੱਛੋ ਵੀ ਯਾਰ ਕਿਸੇ ਦੇ ਮਰਗ ਤਾਂ ਨਹੀਂ ਹੋਈ ਜਾਂ ਕਿਸੇ ਦੇ ਵਿਆਹ ਹੋ ਕੇ ਹਟਿਆ, ਮੈਂ ਉੱਥੇ ਜਾ ਕੇ ਆਉਣਾ ਉਹਨਾਂ ਦੇ ਜ਼ਰੂਰ। ਲਿਖੋ ਘਰੇ ਜਿਹੜਾ ਬੰਦਾ ਇੱਥੇ ਰਹਿੰਦਾ ਤੂੰ ਪੁੱਛ ਕੇ ਆਓ, ਪੁੱਛ ਕੇ ਆ ਕੇ ਫਿਰ ਉਹਦੇ ਘਰੇ ਜਾ ਕੇ ਸਾਰਾ ਉਹਦੇ ਨਾਲ ਕਰੋ ਸੰਯੋਗ ਸੰਯੋਗ ਜੋ ਵੀ ਹੈਗਾ ਵਾ। ਆਪਦੇ ਬੱਚਿਆਂ ਨੂੰ ਸਮਝਾ ਕੇ ਲਿਆਓ ਨਾ ਪੁੱਤ ਬਾਪ ਤੋਂ ਵੱਡਿਆਂ ਦਾ ਸਤਿਕਾਰ, ਛੋਟਿਆਂ ਨਾਲ ਪਿਆਰ। ਹਰੇਕ ਨੂੰ ਬੁਲਾਓ ਰਾਹ ਖੜ੍ਹੇ, ਪਤਾ ਲੱਗੇ ਵੀ ਇਹ ਕਿਹਦਾ ਬੱਚਾ ਹੈ। ਗੁਰਦੁਆਰਿਆਂ ਦੇ ਵਿੱਚ ਜਾਣਾ, ਸਿਰ ਢੱਕ ਕੇ ਜਾਓ, ਝੱਗਾ ਕਮੀਜ਼ ਪਜਾਮਾ ਪਾ ਕੇ ਜਾਓ। ਕਦੇ ਨਿੱਕਰਾਂ ਨੁੱਕਰਾਂ ਦੇ ਵਿੱਚ ਨਾ ਮੇਰੇ ਵੀਰ ਜਾਇਆ ਕਰੋ। ਇੱਕ ਗੁਰਦੁਆਰਾ, ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਦੇਵੇ ਸਭ ਨੂੰ। ਇਹ ਚੀਜ਼ ਨੂੰ ਆਪਾਂ ਜ਼ਰੂਰ ਬਚਾ ਲਈਏ ਯਾਰ। ਪੱਗ ਬੰਨ੍ਹ ਕੇ ਜਾਓ, ਸਰੋਪਾ ਮਿਲਦਾ ਗੁਰੂ ਘਰ ਦੇ ਵਿੱਚੋਂ, ਉਹਨੂੰ ਸਿਰ 'ਤੇ ਬੰਨ੍ਹ ਲਿਆ ਕਰੋ ਯਾਰ। ਨਮਸਕਾਰ ਕਰਿਆ ਕਰੋ, ਵਾਹਿਗੁਰੂ ਸੱਚਾ ਪਾਤਸ਼ਾਹ ਤੂੰ ਹੈਗਾ ਹੈਗਾ ਵੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।